ਅੱਜ ਦੀ ਅਸੀਂ ਸਾਰੇ ਕਾਉਂਸਲਰ ਬੁਲਾਏ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨਾਲ ਮੀਟਿੰਗ ਸੀਗੀ ਮੇਰੀ ਕਿ ਅਸੀਂ ਕੰਮ ਦੇ ਵਿੱਚ ਆਪਣੇ 'ਚ ਹੋਰ ਤੇਜ਼ੀ ਲਿਆਣੀ ਆ ਕੰਪੇਨ ਦੇ ਵਿੱਚ। ਇੱਕ ਉਹਨਾਂ ਨੂੰ ਹੌਸਲਾ ਹੋ ਜਾਂਦਾ ਜਦੋਂ ਅਸੀਂ ਮਿਲਦੇ ਆ ਸਾਰੇ ਕੌਂਸਲਰਾਂ ਨੂੰ ਔਰ ਮਿਲ ਕੇ ਫਿਰ ਸਾਰੇ ਕੰਮ ਕਰਦੇ ਆ।
ਮੈਡਮ,
ਕਿਹੜੇ ਮੁੱਦੇ ਲੈ ਕੇ ਤੁਸੀਂ ਜਨਤਾ ਜਾ ਰਹੇ ਹੋ?
ਦੇਖੋ, ਮੁੱਦੇ ਤਾਂ ਜਿਹੜੇ ਪਹਿਲਾਂ ਸੋਮ ਪ੍ਰਕਾਸ਼ ਜੀ ਨੇ ਕੰਮ ਕੀਤੇ ਆ, ਉਹ ਕੰਮ ਕਰ ਚੁੱਕੇ ਆ ਔਰ ਹੁਣ ਇਲੈਕਸ਼ਨ ਸ਼ੁਰੂ ਹੋਈ ਆ ਔਰ ਮੁੱਦੇ ਪਬਲਿਕ ਨੇ ਦੱਸਣੇ ਆ। ਜੇ ਮੈਂ ਮੁੱਦੇ ਦੱਸੂਗੀ ਤੇ ਪਬਲਿਕ ਕੋਲ ਕੋਈ ਕੀ ਪੁੱਛੂਗੀ?
ਨਹੀਂ, ਜਿਸ ਤਰ੍ਹਾਂ ਤੁਸੀਂ ਮੋਦੀ ਦੀਆਂ ਉਪਲਬਧੀਆਂ ਗਿਣਾਉਂਦੇ ਆ, ਸੋਮ ਪ੍ਰਕਾਸ਼ ਦੀਆਂ ਕਿਹੜੀਆਂ ਐਸੀਆਂ ਉਪਲਬਧੀਆਂ ਜਿਹੜੀਆਂ ਜਨਤਾ ਨੂੰ ਪ੍ਰਭਾਵਿਤ ਕਰਨ?
ਦੇਖੋ, ਸੋਮ ਪ੍ਰਕਾਸ਼ ਜੀ ਨੇ ਆਪਣੇ ਲੈਵਲ ਤੇ ਬਹੁਤ ਕੰਮ ਕੀਤੇ ਆ। ਹਾਈਵੇ ਲਿਆਂਦਾ, ਮੈਡੀਕਲ ਕਾਲਜ ਲਿਆਂਦੇ ਆ, ਰੇਲਵੇ ਸਟੇਸ਼ਨ ਤੇ ਕੰਮ ਚੱਲ ਰਿਹਾ, ਬਹੁਤ ਸਾਰੇ ਕੰਮ ਆ ਜਿਹੜੇ ਉਹਨਾਂ ਨੇ ਕੀਤੇ ਆ। ਪਰ ਅਸੀਂ ਆਪਣੇ ਕੰਮ ਕਰਕੇ ਗਿਣਾਉਂਦੇ ਨਹੀਂ ਆ, ਕਿਉਂਕਿ ਉਹ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਕੰਮ ਕੀਤੇ ਆ। ਔਰ ਜਿਹੜੇ ਆਉਣ ਵਾਲੇ 5 ਸਾਲ ਹੈ, ਉਹਨਾਂ ਲਈ ਪਰਮਾਤਮਾ ਨੇ ਮੌਕਾ ਦੇਣਾ ਆ ਔਰ ਪਬਲਿਕ ਦੇ ਵਿੱਚ ਜਾ ਕੇ ਪੁੱਛਣਾ ਕਿ ਉਹਨਾਂ ਦੇ ਕਿਹੜੇ ਮੁੱਦੇ ਆ ਔਰ ਉਹਨਾਂ ਤੇ ਕੰਮ ਕਰਨਾ ਹੈ।
ਕਿਹੜੀ ਪਾਰਟੀ ਨੂੰ ਕੰਪੀਟੀਟਰ ਮੰਨਦੇ ਹੋ?
ਮੈਂ ਦੇਖੋ ਪਰਮਾਤਮਾ ਦਾ ਆਸ਼ੀਰਵਾਦ ਲੈਂਦੀ ਹੁੰਦੀ ਆ ਔਰ ਕੋਈ ਵੀ ਕੰਪੀਟੀਸ਼ਨ ਨਹੀਂ ਆ ਮੇਰਾ ਕਿਸੇ ਨਾਲ ਵੀ।
ਮੈਮ, ਪਬਲਿਕ ਦੀ ਤੁਸੀਂ ਗੱਲ ਕਰ ਰਹੇ ਹੋ, ਪਬਲਿਕ ਵਿੱਚ ਤਾਂ ਇਸ ਗੱਲ ਦਾ ਬਹੁਤ ਜ਼ਿਆਦਾ ਰੋਸ ਹੈ ਕਿ 5 ਸਾਲ ਤੋਂ ਮੰਤਰੀ ਸਾਹਿਬ ਸਾਡੇ 'ਚ ਵੜੇ ਹੀ ਨਹੀਂ ਜੀ। ਉਹਨਾਂ ਦਾ ਫਗਵਾੜੇ ਤੋਂ ਲੈ ਕੇ ਇੱਕ ਰੂਟ ਹੁੰਦਾ ਹੈਗਾ ਸੂਦ ਸਾਹਿਬ ਦੇ ਘਰ ਤੱਕ ਜੀ।
ਦੇਖੋ, ਇਹ ਕੋਈ ਨਹੀਂ ਹੁੰਦਾ, ਇਹ ਮਨ 'ਚ ਇੱਕ ਭਾਵਨਾ ਆ। ਦੇਖੋ, ਤੁਸੀਂ ਪੱਤਰਕਾਰ ਹੋ, ਤੁਸੀਂ ਸਵਾਲ ਕਰਨਾ ਆ, ਪਰ ਸੋਮ ਪ੍ਰਕਾਸ਼ ਜੀ ਜਦੋਂ ਵੀ ਆਏ ਆ ਦਿੱਲੀ ਤੋਂ, ਉਹ ਹਰ ਵਾਰ ਹੁਸ਼ਿਆਰਪੁਰ ਵਿੱਚ ਆਏ ਆ। ਰੈਸਟ ਹਾਊਸ 'ਚ ਬੈਠ ਕੇ ਵੀ ਮੀਟਿੰਗਾਂ ਕਰਦੇ ਰਹੇ ਆ, ਸੂਦ ਸਾਹਿਬ ਦੇ ਬੈਠ ਕੇ ਵੀ ਕਰਦੇ ਰਹੇ ਆ, ਪਬਲਿਕ ਦੇ ਕੰਮ ਵੀ ਕੀਤੇ ਆ। ਔਰ ਉਹ ਇਹ ਕਦੀ ਵੀ ਨਹੀਂ ਇਹ ਹੈਗਾ ਕਿ ਉਹ ਨਹੀਂ ਆਏ। ਉਹ ਤਾਂ ਕਿਸਾਨੀ ਮੁੱਦੇ ਵੇਲੇ ਵੀ ਆਉਂਦੇ ਰਹੇ ਆ। ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਿੰਨੀ ਵਾਰੀ ਘੇਰਿਆ ਵੀ ਆ। ਜੇ ਉਹ ਆਉਂਦੇ ਸੀ ਤਾਂ ਘੇਰਦੇ ਸੀ।
ਲੋਕਾਂ 'ਚ ਰੋਸ ਲੋਕਾਂ 'ਚ ਰੋਸ ਕਿਉਂ ਆ ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ?
ਦੇਖਿਆ ਜਾਵੇ ਪਿੰਡਾਂ ਵਿੱਚ ਪਿੰਡਾਂ ਵਿੱਚ ਵਿਰੋਧ ਹੋ ਰਿਹਾ ਬੀਜੇਪੀ ਦਾ, ਕਿੱਦਾਂ ਪਿੰਡਾਂ ਦੇ ਕਿੱਦਾਂ ਵੋਟਾਂ ਨੂੰ ਕਿੱਦਾਂ ਕਰਾਂਗੇ?
ਕਿਸਾਨ ਵਿਰੋਧ ਕਰ ਰਹੇ ਆ, ਨੌਜਵਾਨ ਵਿਰੋਧ ਕਰ ਰਹੇ ਆ।
ਦੇਖੋ, ਕਿਸਾਨ ਵੀਰ, ਮੈਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਮੇਰੇ ਹਲਕੇ ਵਿੱਚ ਕਿਸਾਨ ਵੀਰ ਮੇਰਾ ਵਿਰੋਧ ਨਹੀਂ ਕਰੂਗੇ। ਇਹ ਆਪਣਾ ਇੱਕ ਵਿਸ਼ਵਾਸ ਹੁੰਦਾ ਹੈ, ਕਿਸਾਨਾਂ ਦੇ ਨਾਲ ਹਮੇਸ਼ਾ ਸੋਮ ਪ੍ਰਕਾਸ਼ ਜੀ ਖੜੇ ਹੋਏ ਆ ਔਰ ਉਹਨਾਂ ਨੂੰ ਵੀ ਤੇ ਮੈਨੂੰ ਵੀ ਪੂਰਾ ਵਿਸ਼ਵਾਸ ਹੈ ਕਿ ਮੇਰਾ ਵਿਰੋਧ ਨਹੀਂ ਕਰੂਗੇ।
ਵਿਜੇ ਸਾਂਪਲਾ ਨੇ ਦੋਸ਼ ਲਾਏ ਆ ਕਿ ਕਹਿੰਦੇ ਮੇਰੀ ਵਿਰੋਧੀ ਧਿਰ ਆ, ਉਹਨਾਂ ਨੇ ਮੇਰੇ ਤੇ ਜਿਹੜੇ ਗਲਤ ਚਾਰਜ ਲਗਾਏ ਆ, ਕਦੇ ਚਾਹੇ ਉਹ ਲੇਡੀਜ਼ ਨੂੰ ਲੈ ਕੇ, ਚਾਹੇ ਉਹ ਕਰਪਸ਼ਨ ਨੂੰ ਲੈ ਕੇ। ਉਹਨਾਂ ਨੇ ਸਿੱਧੇ ਤੌਰ ਤੇ ਪਾਰਟੀ ਨੂੰ ਵੀ ਚੈਲੰਜ ਕਰ ਦਿੱਤਾ ਹੋਇਆ, ਦੋ ਟੁੱਕ ਕਿਹਾ ਕਿ ਪਾਰਟੀ ਉਹਨਾਂ ਦੇ ਨਾਮ ਨਸ਼ਰ ਕਰੇ।
ਦੇਖੋ, ਬਹੁਤ ਸੀਨੀਅਰ ਨੇਤਾ ਹੈ, ਮੈਂ ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੀ ਔਰ ਅਸੀਂ ਕਿਸੇ ਦੇ ਲਈ ਸਾਡੇ ਮੂੰਹ ਤੋਂ ਕਦੀ ਕਦੀ ਨਹੀਂ ਸੁਣੋਗੇ ਕਿ ਅਸੀਂ ਕਿਸੇ ਲਈ ਕੁਝ ਬੋਲ ਸਕਦੇ ਹਾਂ।
ਤੁਸੀਂ ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ ਅਜੇ ਤੱਕ ਉਹਨਾਂ ਨੂੰ?
ਦੇਖੋ, ਪਾਰਟੀ ਹਾਈ ਕਮਾਨ ਜਾ ਰਹੀ ਹੈ ਉਹਨਾਂ ਕੋਲ, ਉਹ ਪੂਰੀ ਕੋਸ਼ਿਸ਼ ਕਰ ਰਹੀ ਹੈ।
ਹੁਸ਼ਿਆਰਪੁਰ ਦੀ ਇੰਡਸਟਰੀ ਨੂੰ ਕੀ ਕਹੋਗੇ?
ਦੇਖੋ,
ਬਹੁਤ ਪਿੱਛੇ ਹੈ ਜਿਹੜੀ ਹੁਸ਼ਿਆਰਪੁਰ ਦੀ ਇੰਡਸਟਰੀ।
ਇੱਥੋਂ ਤੱਕ ਕਿ ਸੋਮ ਪ੍ਰਕਾਸ਼ ਜੀ ਉਹਨਾਂ ਕੋਈ ਹੀ ਮਹਿਕਮਾ ਅੱਜ ਤੱਕ ਜ਼ੀਰੋ ਇੰਡਸਟਰੀ ਹੈ
ਇੰਡਸਟਰੀ ਦਾ ਸੀਗਾ, ਪਰ ਅੱਜ ਤੱਕ ਹੁਸ਼ਿਆਰਪੁਰ
ਦੇਖੋ, ਜਿਹੜੇ ਪਿਛਲੇ 5 ਸਾਲ ਸੀਗੇ, ਉਹ 'ਚ ਅੱਧਾ ਸਮਾਂ ਤੇ ਜਿਹੜਾ ਆ ਕਰੋਨਾ ਦੇ ਵਿੱਚ ਨਿਕਲ ਗਿਆ।
ਮੈਨੂੰ ਲੱਗਦਾ ਉਹਨਾਂ ਦੇ ਕਾਰਜਕਾਲ 'ਚ।
ਤੁਸੀਂ ਵੀ ਦੇਖਿਆ ਕਿ ਬਹੁਤ ਮਾੜਾ ਸਮਾਂ ਸੀ ਔਰ ਅੱਧਾ ਸਮਾਂ ਹੀ ਸੀ ਜਿਹੜਾ ਕੰਮ ਕਰਨ ਲਈ ਮਿਲਿਆ, ਔਰ ਉਹਦੇ ਵਿੱਚ ਉਹਨਾਂ ਨੇ ਜਿੰਨੇ ਕੰਮ ਕਰ ਸਕਦੇ ਸੀ ਉਹਨਾਂ ਨੇ ਕੀਤੇ ਆ। ਔਰ ਜਿਹੜਾ ਆਉਣ ਵਾਲਾ ਸਮਾਂ ਹੈ, ਮੈਂ ਤੁਹਾਨੂੰ ਦੱਸਿਆ ਕਿ ਜੋ ਪਬਲਿਕ ਕਹੂਗੀ ਉਹ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੋਈ ਵੱਡੀ ਰੈਲੀ 'ਚ ਕੋਈ ਵੱਡਾ ਲੀਡਰ ਵੀ ਆਉਣ ਦੀ ਸੰਭਾਵਨਾ ਆਉਣ ਵਾਲੇ ਦਿਨਾਂ ਵਿੱਚ?
ਬਿਲਕੁਲ ਆਊਗੇ ਜੀ।
ਮਤਲਬ ਪਿਛਲੀ ਵਾਰੀ ਪੂਰੇ ਚ ਵਿਰੋਧ ਹੋਇਆ ਸੀਗਾ ਜੀ ਜਦੋਂ ਸੁਣੋ ਸੁਣੋ, 6 ਮਹੀਨੇ ਤੋਂ ਹੁਸ਼ਿਆਰਪੁਰ ਆਏ ਹੋ ਜੀ।
ਫਸਟ ਟਾਈਮ ਇਲੈਕਸ਼ਨ ਲੜ ਰਹੀ ਹਾਂ, ਇੱਕ ਇੱਕ ਕਾਰਿਆਕਰਤਾ ਨੂੰ ਮੈਂ ਮਿਲ ਰਹੀ ਹਾਂ। ਇਸੇ ਕਰਕੇ ਅੱਜ ਕਾਉਂਸਲਰ ਵੀ ਬੁਲਾਏ ਸੀਗੇ।
नहीं मैडम, फर्स्ट टाइम इलेक्शन कैसे लड़ रहे हो? अभी तो कह रहे हो सोम प्रकाश जी ने बड़ा काम कराया है,
ਦੇਖੋ, ਸੋਮ ਪ੍ਰਕਾਸ਼ ਜੀ ਇਲੈਕਸ਼ਨ ਲੜਦੇ ਸੀ, ਸੋਮ ਪ੍ਰਕਾਸ਼ ਜੀ ਇਲੈਕਸ਼ਨ ਲੜਦੇ ਸੀ, ਮੈਂ ਉਹਨਾਂ ਦੀ ਪਿੱਛੇ ਕੰਪੇਨ ਸੰਭਾਲਦੀ ਸੀ, ਪੂਰਾ ਕੰਮ ਕਰਦੀ ਸੀ ਉਹਨਾਂ ਦੇ ਨਾਲ, ਕੋਸ਼ਿਸ਼ ਕੀਤੀ ਆ ਸੋਸ਼ਲ ਵਰਕਰ ਬਣ ਕੇ ਕੰਮ ਕਰਨ ਦੀ।
जी।
ਚਲੋ ਤੁਸੀਂ ਫਗਵਾੜਾ 'ਚ ਕੀਤਾ, ਹੁਸ਼ਿਆਰਪੁਰ ਲਈ ਕੀ ਕੀਤਾ ਜੀ?
ਦੇਖੋ,
ਇਹੀ ਗੱਲ ਨੂੰ ਤਾਂ ਲੈ ਕੇ ਲੋਕਾਂ ਦੇ ਵਿੱਚ ਰੋਸ ਆਉਣਾ ਅੱਜ ਤੱਕ।
ਫਗਵਾੜੇ ਤੋਂ ਉਹਨਾਂ ਨੇ ਦੋ ਵਾਰੀ ਐਮਐਲਏ ਦੀ ਇਲੈਕਸ਼ਨ ਲੜੀ ਸੀ, ਉਹਨਾਂ ਲੋਕਾਂ ਦਾ ਵੀ ਹੱਕ ਸੀ। ਇਸੇ ਕਰਕੇ ਉੱਥੇ ਸਾਡਾ ਰੈਜ਼ੀਡੈਂਸ ਸੀ। ਇਹ ਰੈਜ਼ੀਡੈਂਸ 5 ਸਾਲ ਤੋਂ ਆ ਮੇਰੇ ਕੋਲ, 5 ਸਾਲ ਤੋਂ ਇਹੀ ਕੋਲ ਹੀ ਹੈ।
मैडम, लोकसभा लोकसभा होशियारपुर का हेडक्वार्टर होशियारपुर है।
ਔਰ ਜਿਹੜਾ ਹੈ ਰੈਜ਼ੀਡੈਂਸ ਹੈ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦੀ ਹਾਂ ਕਿ ਇਹ ਹੁਸ਼ਿਆਰਪੁਰ ਵਿੱਚ ਹੀ ਰਹੂਗਾ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਲੋਕਾਂ ਨਾਲ ਵੀ ਇੱਕ ਸਾਡਾ, ਜਿਨ੍ਹਾਂ ਨੇ ਸਾਨੂੰ ਦੋ ਵਾਰੀ ਜਿਤਾਇਆ, ਉਹਨਾਂ ਨਾਲ ਵੀ ਇੱਕ ਵਿਸ਼ਵਾਸ ਸੀ ਉਹਨਾਂ ਨੂੰ ਵੀ ਕਿ ਅਸੀਂ ਇਹਨਾਂ ਨੂੰ ਇੱਕ ਵਾਰ ਤੀਜੀ ਵਾਰੀ ਫਿਰ ਜਿਤਾਇਆ ਤੇ ਸਾਨੂੰ ਛੱਡ ਕੇ ਨਹੀਂ ਜਾਊਗੇ।
मैडम,
ਪਰ ਉਹਨਾਂ ਨੇ ਪੂਰਾ ਟਾਈਮ ਹੁਸ਼ਿਆਰਪੁਰ ਨੂੰ ਦਿੱਤਾ ਆ।
ਅੱਛਾ, ਮੈਡੀਕਲ ਕੀ ਕਰਨਾ ਵਧੀਆ?
ਇਹ ਸਵਾਲ ਤੁਸੀਂ ਪੰਜਾਬ ਸਰਕਾਰ ਨੂੰ ਜਾ ਕੇ ਕਰੋ ਜਿਨ੍ਹਾਂ ਨੂੰ ਫੰਡ ਮਿਲ ਚੁੱਕਾ ਹੈ।
मैडम, साम्राज्य कैसे दूर करोगे? कोई उनका समर्थक यहाँ पे नजर नहीं आ रहा। इवन की भारत भूषण वर्मा वाइस प्रेसिडेंट हैं, अश्विनी वोरी वाइस प्रेसिडेंट हैं, उनका लड़का जो है वो भाजपा का जिला प्रधान है, वो सबने दूरी बना के रखी है।
ਜ਼ਿਲ੍ਹਾ ਪ੍ਰਧਾਨ ਵੀ ਯੁਵਾ ਮੋਰਚਾ ਦਾ।
क्या आपको लगा?
देखो, मैंने आपको बता दिया कि सीनियर लीडरशिप है जो वो लगी हुई है, उनको बोल रहे हैं और मुझे भी आस है कि वो जरूर काम करेंगे पार्टी के लिए।
ਦੇਖੋ, ਤੁਹਾਨੂੰ ਲੋਕਲ ਲੈਵਲ ਤੋਂ ਕੰਮ ਹੈ ਨਾ।
मिलेंगे, सभी को मिलेंगे।
क्या एजेंडा क्या होगा?
पब्लिक से पूछ के करते हैं, जो पब्लिक की डिमांड होती है। हम खुद वादे कर ले और बाद में वो निभाए ना, वो वादे नहीं होते हैं।